ਸਤਿ ਸ਼੍ਰੀ ਅਕਾਲ ਜੀ, channel punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸ਼ੈਰੀ ਸਵਾਗਤ ਕਰਦੀ ਹਾਂ। ਬੁਲੇਟਿਨ ਦੀ ਸ਼ੁਰੂਆਤ ਕਰ ਲੈਂਦੇ ਹਾਂ ਹੈਡਲਾਈਨਸ ਦੇ ਨਾਲ। ਕਾਰਬਨ ਟੈਕਸ ਦੇ ਵਿੱਚ ਕਟੌਤੀ ਹੋਣ ਵਾਲੀ ਬਚਤ ਖਪਤਕਾਰਾਂ ਤੱਕ ਪਹੁੰਚਾਈ ਜਾ ਰਹੀ ਹੈ, BC utilities commission ਚਾਹੁੰਦਾ ਹੈ ਸਪਸ਼ਟੀਕਰਨ। Surrey ਸ਼ਹਿਰ ਨੇ 2.8% ਪ੍ਰਾਪਰਟੀ ਟੈਕਸ ਵਾਧੇ ਦਾ ਕੀਤਾ ਪ੍ਰਸਤਾਵ। 2025 ਤੋਂ 29 ਜਨਰਲ ਆਪਰੇਟਿੰਗ ਅਤੇ ਪੂੰਜੀ ਦੇ ਲਈ ਜਨਤਾ ਲਈ ਹੋਵੇਗੀ ਉਪਲਬਧ। ਹਾਂਗਕਾਂਗ, ਆਸਟ੍ਰੇਲੀਆ, ਨਿਊਜ਼ੀਲੈਂਡ ਜਾਣ ਵਾਲੇ ਵੈਨਕੂਵਰ ਹਵਾਈ ਅੱਡੇ ਤੇ 150 ਕਿਲੋਗ੍ਰਾਮ ਮੈਥਾਫੈਟਾਮਾਈਨ ਜ਼ਬਤ। ਆਸਟ੍ਰੇਲੀਆ ਜਾਣ ਵਾਲੀਆਂ ਦੋ ਖੇਪਾਂ ਕੱਪੜਿਆਂ ਦੇ ਵੱਖ-ਵੱਖ ਸਮਾਨ ਦੇ ਵਿੱਚ ਭਰੀਆਂ ਗਈਆਂ ਸਨ। ਖਬਰਾਂ ਵਿਸਥਾਰ ਦੇ ਨਾਲ। BC ਦੇ ਵਿੱਚ ਗੈਸ ਦੀ ਕੀਮਤ ਜਿਹੜੀ ਹੈ ਉਹ ਹੇਠਾਂ ਆ ਰਹੀ ਹੈ, ਤਾਂ ਜੋ ਇਹ ਯਕੀਨੀ ਬਣਾਇਆ ਜਾ ਸਕੇ ਕਿ ਟੈਕਸ ਦੇ ਵਿੱਚ ਕਟੌਤੀ ਤੋਂ ਬਚਤ ਖਪਤਕਾਰਾਂ ਤੱਕ ਇਹ ਪਹੁੰਚਾਈ ਵੀ ਜਾ ਰਹੀ ਹੈ। BC utilities commission ਦਾ ਕਹਿਣਾ ਹੈ ਕਿ ਉਹ ਸਪਸ਼ਟਤਾ ਚਾਹੁੰਦੇ ਨੇ। ਰੈਗੂਲੇਟਰ ਨੇ ਕਿਹਾ ਹੈ ਕਿ BCUC ਸੂਬੇ ਦੇ ਰਿਟੇਲ ਫਿਊਲ ਮਾਰਕੀਟ ਦੀ ਨਿਗਰਾਨੀ ਕਰੇਗਾ, ਤਾਂ ਜੋ ਇਹ ਜਾਂਚ ਕੀਤੀ ਜਾ ਸਕੇ ਕਿ ਬਾਲਣ ਵਾਲੀ ਫਿਊਲ ਕੰਪਨੀਆਂ ਬ੍ਰਿਟਿਸ਼ ਕੋਲੰਬੀਆ ਨੂੰ ਹਟਾਉਣ ਤੋਂ ਬਚਾਉਣ ਵਾਲੀ ਜਿਹੜੇ ਟੈਕਸ ਨੂੰ, ਕਾਰਬਨ ਟੈਕਸ ਨੂੰ ਹਟਾਉਣ ਤੋਂ ਹੋਣ ਵਾਲੀ ਬਚਤ ਗਾਹਕਾਂ ਨੂੰ ਦੇ ਰਹੀਆਂ ਨੇ। BCUC ਨੂੰ ਉਮੀਦ ਹੈ ਕਿ ਪੰਪ ਦੀਆਂ ਕੀਮਤਾਂ ਕਾਰਬਨ ਟੈਕਸ ਨੂੰ ਜਿਹੜੀਆਂ ਉਹ ਹਟਾਉਣ ਨੂੰ ਦਰਸਾਉਂਦੀਆਂ ਨੇ। ਹਾਲਾਂਕਿ BCUC fuel price ਪਾਰਦਰਸ਼ਤਾ ਐਕਟ ਦੇ ਤਹਿਤ ਪ੍ਰਚੂਨ ਸਟੇਸ਼ਨਾਂ ਤੋਂ ਡੇਟਾ ਤੇ ਜਾਣਕਾਰੀ ਇਕੱਠੀ ਕਰੇਗਾ, ਤਾਂ ਜੋ ਇਹ ਸਪਸ਼ਟ ਕੀਤਾ ਜਾ ਸਕੇ ਕਿ BC ਦੇ ਵੱਡੇ ਅਤੇ ਛੋਟੇ ਪ੍ਰਚੂਨ ਬਾਜ਼ਾਰਾਂ ਦੇ ਵਿੱਚ ਇੰਧਨ ਦੀਆਂ ਕੀਮਤਾਂ ਕਿੰਨੀ ਜਲਦੀ ਹਟਾਏ ਜਾਣ ਨੂੰ ਦਰਸਾਉਂਦੀਆਂ ਨੇ। ਮੰਗਲਵਾਰ ਸਵੇਰੇ ਮੈਟਰੋ ਵੈਨਕੂਵਰ ਦੇ ਵਿੱਚ ਗੈਸ ਦੀਆਂ ਕੀਮਤਾਂ $1.799 ਤੋਂ $1.969 ਤੱਕ ਸਨ, ਜਦੋਂ ਸੂਬਾਈ ਸਰਕਾਰ ਨੇ ਸੂਬੇ ਦੇ ਵਿੱਚ ਪੈਟਰੋਲੀਅਮ ਉਤਪਾਦਾਂ ਦੇ ਲਈ ਕਾਰਬਨ ਟੈਕਸ ਦਰ ਨੂੰ ਜ਼ੀਰੋ ਤੱਕ ਘਟਾਉਣ ਵਾਲਾ ਕਾਨੂੰਨ ਪਾਸ ਕੀਤਾ। ਇਹ ਵਿਧਾਇਕਾਂ ਦੇ ਲਈ ਇੱਕ ਮੈਰਾਥਨ ਸੈਸ਼ਨ ਸੀ, ਕਿਉਂਕਿ NDP ਸਰਕਾਰ ਨੇ 1 ਅਪ੍ਰੈਲ ਨੂੰ ਟੈਕਸ ਦੇ ਸੰਘੀ ਸੰਸਕਰਣ ਦੇ ਖਤਮ ਹੋਣ ਦੇ ਨਾਲ ਜਿਹੜੀ ਹੈ ਉਹ ਕਾਨੂੰਨ ਤੇਜ਼ੀ ਨਾਲ ਲਾਗੂ ਕੀਤਾ। ਇਸ ਤੋਂ ਪਹਿਲਾਂ ਸੋਮਵਾਰ ਨੂੰ ਪ੍ਰੀਮੀਅਰ ਡੇਵਿਡ ਈਬੀ ਨੇ ਕਿਹਾ ਹੈ ਕਿ ਟੈਕਸ ਨੇ ਕਈ ਸਾਲਾਂ ਤੱਕ ਇੱਕ ਮਹੱਤਵਪੂਰਨ ਭੂਮਿਕਾ ਨਿਭਾਈ ਹੈ, ਪਰ ਫੈਡਰਲ ਕੰਜ਼ਰਵੇਟਿਵ ਪਾਰਟੀਆਂ ਦੇ ਮੁਹਿੰਮਾਂ ਦੇ ਨਤੀਜੇ ਦੇ ਵਜੋਂ ਇਹ ਇੱਕ ਜ਼ਹਿਰੀਲਾ ਮੁੱਦਾ ਬਣ ਗਿਆ ਹੈ। ਮੰਗਲਵਾਰ ਤੱਕ ਪੈਟਰੋਲ ਤੇ 17.6 ਸੈਂਟ ਖਪਤਕਾਰ ਕਾਰਬਨ ਟੈਕਸ ਹਟਾ ਦਿੱਤਾ ਗਿਆ ਹੈ। ਡੀਜ਼ਲ ਤੇ 20.7 ਸੈਂਟ ਦੇ ਨਾਲ ਕਾਰਬਨ ਟੈਕਸ ਦੀ ਦਰ ਨੂੰ ਪ੍ਰੋਪੇਨ, ਕੁਦਰਤੀ ਗੈਸ ਅਤੇ ਜੈਟ ਇੰਧਨ ਵਰਗੀਆਂ ਹੋਰ ਇੰਧਨ ਕੀਮਤਾਂ ਦੇ ਲਈ ਵੀ ਜ਼ੀਰੋ ਕਰ ਦਿੱਤਾ ਗਿਆ ਹੈ। BC ਦਾ ਫਿਊਲ ਪਾਰਦਰਸ਼ਤਾ ਐਕਟ 2019 ਦੇ ਵਿੱਚ ਪਾਸ ਕੀਤਾ ਗਿਆ ਸੀ, ਜਿਸ ਦੇ ਵਿੱਚ ਗੈਸ ਕੰਪਨੀਆਂ ਨੂੰ ਨਿਯਮਿਤ ਤੌਰ ਦੇ ਉੱਤੇ ਆਪਣੀ ਗਤੀਵਿਧੀਆਂ ਦਾ ਡੇਟਾ ਜਿਹੜਾ ਉਹ ਪ੍ਰਦਾਨ ਕਰਨ ਦੀ ਲੋੜ ਸੀ ਤੇ ਗੁੰਮਰਾਹਕੁਨ ਜਾਂ ਗਲਤ ਜਾਣਕਾਰੀ ਪ੍ਰਦਾਨ ਕਰਨ ਵਾਲੀਆਂ ਕੰਪਨੀਆਂ ਜਾਂ ਵਿਅਕਤੀਆਂ ਨੂੰ 1 ਮਿਲੀਅਨ ਡਾਲਰ ਤੱਕ ਦੇ ਜੁਰਮਾਨੇ ਤੇ 6 ਮਹੀਨਿਆਂ ਤੱਕ ਦੀ ਕੈਦ ਹੋ ਸਕਦੀ ਹੈ। Surrey ਵਿੱਚ ਫਰੇਜ਼ਰ ਹਾਈਵੇ ਦੀ ਵਰਤੋਂ ਕਰਨ ਵਾਲੇ ਯਾਤਰੀਆਂ ਨੂੰ ਮੰਗਲਵਾਰ ਤੋਂ ਸ਼ੁਰੂ ਹੋਣ ਵਾਲੀਆਂ ਕੁਝ ਵੱਡੀਆਂ ਦੇਰੀਆਂ ਦੇ ਲਈ ਤਿਆਰ ਰਹਿਣਾ ਚਾਹੀਦਾ ਹੈ। 1 ਅਪ੍ਰੈਲ ਤੋਂ Surrey Langley sky train extension ਅਤੇ ਇਸ ਦੇ ਗ੍ਰੀਨ ਟਿੰਬਰਜ਼ ਸਟੇਸ਼ਨ ਦੇ ਨਿਰਮਾਣ ਦੇ ਹਿੱਸੇ ਵਜੋਂ 140 ਸਟਰੀਟ ਤੇ 96 ਐਵੇਨਿਊ ਦੇ ਵਿਚਕਾਰ ਜਿਹੜਾ ਹਾਈਵੇ ਹੈ ਉਹ ਉਸ ਦਾ ਹਿੱਸਾ ਬੰਦ ਕਰ ਦਿੱਤਾ ਜਾਏਗਾ ਔਰ ਇਹ ਪੂਰੀ ਤਰ੍ਹਾਂ ਬੰਦ ਹੋ ਜਾਏਗਾ। ਇਹ ਬੰਦ ਪੂਰੀ ਗਰਮੀਆਂ ਦੇ ਦੌਰਾਨ ਜਿਹੜਾ ਉਹ ਫਾਲ ਤੱਕ ਇਸੇ ਤਰ੍ਹਾਂ ਰਹੇਗਾ, ਜੋ ਅਕਤੂਬਰ ਦੇ ਅੰਤ ਤੱਕ ਖਤਮ ਹੋਣ ਦੇ ਲਈ ਤਿਆਰ ਹੈ। ਬੰਦ ਦੇ ਵਿੱਚ ਵਾਹਨ ਲੇਨ, ਫੁੱਟਪਾਥ ਅਤੇ ਸਾਈਕਲ ਲੇਨ ਸ਼ਾਮਿਲ ਹੈ। ਆਵਾਜਾਈ ਤੇ ਆਵਾਜਾਈ ਮੰਤਰਾਲੇ ਦਾ ਕਹਿਣਾ ਹੈ ਕਿ ਸਭ ਤੋਂ ਵਧੀਆ ਵਿਕਲਪਿਤ ਰਸਤਾ 96 ਐਵੇਨਿਊ ਹੈ। ਹਾਈਵੇ ਦੇ ਉਸੇ ਹਿੱਸੇ ਨੂੰ ਪੂਰੀ ਤਰ੍ਹਾਂ ਬੰਦ ਕਰਨ ਦੇ ਨਾਲ 96 ਐਵੇਨਿਊ ਅਤੇ 148 ਸਟਰੀਟ ਦੇ ਵਿਚਕਾਰ ਪੂਰਬ ਵੱਲ ਵਾਲੇ ਹਿੱਸੇ ਨੂੰ ਰਾਤ ਭਰ ਰੁਕ-ਰੁਕ ਕੇ ਬੰਦ ਕੀਤਾ ਜਾਏਗਾ। ਇਹ ਬੰਦ ਜਿਹੜਾ ਉਹ ਰਾਤ ਭਰ ਹੋਏਗਾ, ਯਾਨੀ 8 ਵਜੇ ਤੋਂ ਸਵੇਰੇ 5 ਵਜੇ ਲੋੜ ਅਨੁਸਾਰ ਇਹ ਲਾਗੂ ਰਹਿਣਗੇ। ਫਰੇਜ਼ਰ ਹਾਈਵੇ ਤੇ ਯਾਤਰਾ ਕਰਨ ਵਾਲੇ ਵਾਹਨਾਂ ਨੂੰ 148 ਸਟਰੀਟ ਰਾਹੀਂ 96 ਐਵੇਨਿਊ ਵੱਲ ਭੇਜਿਆ ਜਾਏਗਾ। ਸਰੀ ਲੈਂਗਲੀ ਜਿਹੜੀ ਹੈ ਸਕਾਈ ਟ੍ਰੇਨ ਐਕਸਟੈਂਸ਼ਨ ਦੇ ਨਿਰਮਾਣ ਦੇ ਹਿੱਸੇ ਵਜੋਂ 1 ਅਪ੍ਰੈਲ ਤੋਂ 140 ਸਟਰੀਟ ਅਤੇ 96 ਐਵੇਨਿਊ ਦੇ ਵਿਚਕਾਰ ਹਾਈਵੇ ਦਾ ਇੱਕ ਹਿੱਸਾ ਬੰਦ ਕਰ ਦਿੱਤਾ ਜਾਏਗਾ। ਇਸ ਹਫ਼ਤੇ ਅਮਰੀਕੀ ਟੈਰਿਫਾਂ ਦੀ ਇੱਕ ਲਹਿਰ ਸੰਭਾਵਨਾ ਜਿਹੜੀ ਹੈ ਉਹ ਸੰਘੀ ਚੋਣਾਂ ਦੇ ਰਸਤੇ ਤੇ ਮੰਡਰਾ ਰਹੀ ਹੈ, ਕਿਉਂਕਿ ਪ੍ਰਚਾਰ ਦਾ ਇੱਕ ਹੋਰ ਦਿਨ ਹੋਰ ਵੀ ਜ਼ਿਆਦਾ ਵਿਅਸਤ ਸ਼ੁਰੂ ਹੋ ਗਿਆ ਹੈ। ਬੁੱਧਵਾਰ ਨੂੰ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਦੇ ਵੱਲੋਂ ਵੱਖ-ਵੱਖ ਕਥਿਤ ਵਪਾਰਕ ਅਭਿਆਸਾਂ ਦੇ ਜਵਾਬ ਦੇ ਵਿੱਚ ਕੈਨੇਡਾ ਸਮੇਤ ਕਈ ਦੇਸ਼ਾਂ ਦੇ ਉੱਤੇ ਪਰਸਪਰ ਟੈਰਿਫ ਲਗਾਉਣ ਦੀ ਉਮੀਦ ਹੈ। ਲਿਬਰਲ ਨੇਤਾ ਮਾਰਕ ਕਾਰਨੀ ਜਿਹੜੇ ਨੇ ਉਹ ਚੋਣ ਜਿਹੜਾ ਪ੍ਰਚਾਰ ਦੇ ਵਿੱਚ ਰੁੱਝੇ ਹੋਏ ਨੇ। ਉਹ ਵਿਨੀਪੈਗ ਦੇ ਵਿੱਚ ਚੋਣ ਪ੍ਰਚਾਰ ਕਰ ਰਹੇ ਨੇ, ਜਦੋਂ ਕਿ ਐਨਡੀਪੀ ਨੇਤਾ ਜਗਮੀਤ ਸਿੰਘ ਐਡਮਿੰਟਨ ਦੇ ਵਿੱਚ ਆਪਣਾ ਸਮਰਥਨ ਇਕੱਠਾ ਕਰਨ ਦੀ ਕੋਸ਼ਿਸ਼ ਕਰ ਰਹੇ ਨੇ। ਕੰਜ਼ਰਵੇਟਿਵ ਨੇਤਾ ਪੀਅਰੇ ਪੋਲੀਵ ਸੈਂਟ ਜੌਨਸ NL ਦੇ ਵਿੱਚ ਇੱਕ ਪ੍ਰੈਸ ਕਾਨਫਰੰਸ ਕਰਨ ਅਤੇ ਪ੍ਰਿੰਸ ਐਡਵਰਡ ਦੇ ਆਈਲੈਂਡ ਦੇ ਇੱਕ ਰੈਲੀ ਕਰਨ ਦੀ ਯੋਜਨਾ ਬਣਾ ਰਹੇ ਨੇ। ਸੋ ontario ਦੇ ਲਿਬਰਲ ਉਮੀਦਵਾਰ ਪੌਲ ਚਿਆਂਗ ਦਾ ਕਹਿਣਾ ਹੈ ਕਿ ਉਹ ਚੋਣ ਮੁਹਿੰਮ ਤੋਂ ਪਿੱਛੇ ਫਿਲਹਾਲ ਜਿਹੜਾ ਹਟ ਰਹੇ ਨੇ ਅਤੇ ਉਹਨਾਂ ਦਾ ਇਹ ਕਹਿਣਾ ਹੈ ਕਿ ਇੱਕ ਰਾਜਨੀਤਿਕ ਵਿਰੋਧੀ ਨੂੰ ਇਨਾਮ ਦੇ ਬਦਲੇ ਚੀਨੀ ਅਧਿਕਾਰੀਆਂ ਦੇ ਹਵਾਲੇ ਕੀਤਾ ਜਾ ਸਕਦਾ ਹੈ। ਤੇ ਇਸ ਤੋਂ ਇਲਾਵਾ ਸੋਮਵਾਰ ਦੇਰ ਰਾਤ ਸੋਸ਼ਲ ਮੀਡੀਆ ਦੇ ਉੱਤੇ ਉਹਨਾਂ ਆਪਣੇ ਅਹੁਦੇ ਤੋਂ ਹਟਣ ਦਾ ਐਲਾਨ ਕਰਦੇ ਹੋਏ ਕਿਹਾ ਕਿ ਉਹ ਨਹੀਂ ਚਾਹੁੰਦੇ ਕਿ ਕੋਈ ਧਿਆਨ ਭਟਕਾਉਣਾ, ਕਿਉਂਕਿ ਪ੍ਰਧਾਨ ਮੰਤਰੀ ਅਤੇ ਹੋਰ ਲੋਕ ਟਰੰਪ ਦੇ ਵਿਰੁੱਧ ਖੜੇ ਹੋਣ ਅਤੇ ਜਿਹੜੀ ਆਰਥਿਕਤਾ ਹੈ ਉਸ ਦੇ ਰੱਖਿਆ ਦੇ ਲਈ ਵੀ ਕੰਮ ਕਰ ਰਹੇ ਨੇ। ਇਸੇ ਲਈ ਇੱਕ ਪਾਸੇ ਸਿਆਸਤਦਾਨ ਆਪੋ ਆਪਣੀ ਚੋਣ ਮੁਹਿੰਮ ਦੇ ਵਿੱਚ ਰੁੱਝੇ ਹੋਏ ਨੇ, ਦੂਜੇ ਪਾਸੇ ਪਰਸਪਰ ਜਿਹੜੇ ਟੈਰਿਫ ਹੈ ਉਹ ਵੀ ਚੋਣ ਪ੍ਰਚਾਰ ਦੇ ਵਿੱਚ ਇੱਕ ਵਿਘਨ ਦਾ ਕੰਮ ਕਰ ਰਹੇ ਨੇ। ਸਰੀ ਸ਼ਹਿਰ ਦੇ 2025-2029 ਦੇ ਬਜਟ ਹੁਣ ਜਨਤਾ ਦੇ ਲਈ ਉਪਲਬਧ ਹੈ। ਇਹ ਬਜਟ ਮੇਅਰ ਬ੍ਰੈਂਡਾ ਲੌਕ ਤੇ ਸਰੀ ਕੌਂਸਲ ਦੇ ਦਿਸ਼ਾ ਨਿਰਦੇਸ਼ ਦੇ ਆਧਾਰ ਦੇ ਉੱਤੇ ਤਿਆਰ ਕੀਤੇ ਗਏ ਨੇ, ਜੋ ਸ਼ਹਿਰ ਦੀਆਂ ਰਣਨੀਤੀਆਂ, ਸੇਵਾਵਾਂ ਨੂੰ ਬਰਕਰਾਰ ਰੱਖਣ ਦੇ ਲਈ ਲੋੜੀਂਦੇ ਸਰੋਤਾਂ ਤੇ ਕਮਿਊਨਿਟੀ ਤਰਜੀਹਾਂ ਨੂੰ ਦਰਸਾਉਂਦੇ ਫੀਡਬੈਕ ਦੇ ਉੱਤੇ ਆਧਾਰਿਤ ਨੇ। ਮੇਅਰ ਬ੍ਰੈਂਡਾ ਲੌਕ ਨੇ ਕਿਹਾ ਹੈ ਕਿ ਅਮਰੀਕੀ ਟੈਰਿਫ ਦੇ ਮੱਦੇਨਜ਼ਰ ਇਸ ਚੁਣੌਤੀਪੂਰਨ ਅਤੇ ਅਨਿਸ਼ਚਿਤ ਆਰਥਿਕ ਸਮੇਂ ਦੇ ਵਿੱਚ ਸਾਡੀ ਕੌਂਸਲ ਨੇ 2.8% ਆਮ ਜਾਇਦਾਦ ਟੈਕਸ ਦਾ ਪ੍ਰਸਤਾਵ ਰੱਖਿਆ, ਜੋ ਪੂਰੇ ਖੇਤਰ ਦੇ ਵਿੱਚ ਸਭ ਤੋਂ ਘੱਟ ਵਾਧੂ ਦਰਾਂ ਦੇ ਵਿੱਚੋਂ ਇੱਕ ਹੈ। ਇਹ ਪਿਛਲੇ ਸਾਲ ਦੀ 5 ਸਾਲਾ ਵਿੱਤੀ ਯੋਜਨਾ ਦੇ ਵਿੱਚ ਸਾਡੇ ਆਮ ਪ੍ਰਾਪਰਟੀ ਟੈਕਸ ਵਾਧੇ ਦੇ ਨਾਲੋਂ ਵੀ ਘੱਟ ਹੈ ਤੇ ਸਾਡੀ ਕੌਂਸਲ ਨੇ ਇਹ ਯਕੀਨੀ ਬਣਾਉਣ ਦੇ ਲਈ ਸਖਤ ਮਿਹਨਤ ਕੀਤੀ ਹੈ ਕਿ ਅਸੀਂ ਆਪਣੇ ਵੱਧ ਰਹੇ ਭਾਈਚਾਰੇ ਦੀਆਂ ਜ਼ਰੂਰੀ ਲੋੜਾਂ ਨੂੰ ਪੂਰਾ ਕਰਦੇ ਹੋਏ ਟੈਕਸ ਦਰਾਂ ਨੂੰ ਘੱਟ ਰੱਖੀਏ। ਲੌਕ ਨੇ ਕਿਹਾ ਕਿ ਪਿਛਲੇ ਸਾਲ ਅਸੀਂ Surrey ਪੁਲਿਸ ਸਰਵਿਸ ਨੂੰ ਫੰਡ ਕਰਨ ਦੇ ਲਈ ਵੱਡੇ ਟੈਕਸ ਵਾਧੇ ਦੇ ਖਤਰੇ ਦੇ ਨਾਲ ਇੱਕ ਨਾਜ਼ੁਕ ਮੋੜ ਦੇ ਉੱਤੇ ਪਹੁੰਚ ਗਏ ਸੀ ਤੇ ਹੁਣ ਵਚਨਬੱਧਤਾ, ਮਿਹਨਤ ਅਤੇ ਸਾਵਧਾਨੀ ਦੇ ਨਾਲ ਅਤੇ ਇਹ ਗੱਲਬਾਤ ਸਦਕਾ ਅਸੀਂ ਸੂਬੇ ਤੋਂ 250 ਮਿਲੀਅਨ ਡਾਲਰ ਹਾਸਿਲ ਕਰਨ ਦੇ ਵਿੱਚ ਕਾਮਯਾਬ ਹੋ ਸਕੇ ਹਾਂ। ਇਸ ਬਾਰੇ Surrey ਦੀ ਪਿਛਲੀ ਕੌਂਸਲ ਨੇ ਨਾ ਵਿਚਾਰਿਆ ਤੇ ਨਾ ਹੀ ਇਸ ਬਾਬਤ ਕੁਝ ਮੰਗਿਆ ਸੀ। ਉਹਨਾਂ ਨੇ ਸਾਡੇ ਟੈਕਸ ਦਾਤਾਵਾਂ ਤੇ ਆਰਥਿਕ ਬੋਝ ਨੂੰ ਘੱਟ ਕਰਨ ਦੇ ਵਿੱਚ ਮਦਦ ਕੀਤੀ ਹੈ ਤੇ ਸਾਡੀ ਕੌਂਸਲ ਜਿਹੜੀ ਹੈ ਉਹ ਹੁਣ ਵਚਨਬੱਧ ਰਹੇਗੀ ਤਾਂ ਜੋ ਅਸੀਂ ਆਪਣੇ ਨਿਵਾਸੀਆਂ ਦੀ ਭਲਾਈ ਨੂੰ ਪਹਿਲ ਦਿੰਦੇ ਹੋਏ ਵਿੱਤੀ ਇੰਤਜ਼ਾਮੀ ਸੁਰੱਖਿਆ ਬਰਕਰਾਰ ਰੱਖ ਸਕੀਏ। ਨਾਲ ਦੀ ਨਾਲ ਹੀ 2025 ਦੇ ਜਨਰਲ ਆਪਰੇਟਿੰਗ ਬਜਟ ਦੇ ਵਿੱਚ ਪ੍ਰਸਤਾਵਿਤ ਪ੍ਰਾਪਰਟੀ ਟੈਕਸ ਵਾਧੇ ਜਿਹੜੇ ਨੇ, ਉਸ ਵਿੱਚ ਇਹ ਕਿਹਾ ਗਿਆ ਕਿ 2.8 ਜਨਰਲ ਪ੍ਰਾਪਰਟੀ ਟੈਕਸ ਵਾਧਾ ਯਾਨੀ ਡਾਲਰ 77 ਪ੍ਰਤੀ ਘਰ ਦੇ ਲਈ ਹੋਵੇਗਾ ਤੇ ਆਮ ਮਹਿੰਗਾਈ ਦਾ ਦਬਾਅ ਜਿਹੜਾ ਹੈ, 2025 ਦੇ ਲਈ ਫਾਇਰ ਸਰਵਿਸ ਦੀਆਂ 20 ਵਾਧੂ ਅਸਾਮੀਆਂ ਤੇ 10 ਬਾਈਲੋ ਅਹੁਦਿਆਂ ਤੇ ਭਰਤੀ ਕਰਨ ਦੇ ਨਾਲ ਨਾਲ 25 ਪੁਲਿਸ ਅਸਾਮੀਆਂ ਦੇ ਲਈ ਫੰਡਿੰਗ ਵੀ ਕੀਤੀ ਜਾਏਗੀ। ਸ਼ਹਿਰੀ ਪੱਧਰ ਕਾਰਜ ਨੇ ਜਿਨ੍ਹਾਂ ਵਿੱਚ ਜੇ ਪ੍ਰਸਤਾਵਿਤ ਵਾਧੇ ਨੂੰ ਮਨਜ਼ੂਰੀ ਮਿਲ ਜਾਂਦੀ ਹੈ ਤਾਂ Surrey ਸ਼ਹਿਰ ਦੇ ਵਿੱਚ ਔਸਤ ਮੁਲਾਂਕਣ ਇੱਕ ਘਰ ਦੇ ਲਈ ਪ੍ਰਾਪਰਟੀ ਟੈਕਸਾਂ ਦਾ ਸ਼ਹਿਰ ਦਾ ਹਿੱਸਾ ਡਾਲਰ 3169 ਹੋਵੇਗਾ, ਜੋ Surrey ਨੂੰ ਮੈਟਰੋ ਵੈਨਕੂਵਰ ਦੇ ਵਿੱਚ ਇਕੱਤਰ ਕੀਤੇ ਜਾਇਦਾਦ ਟੈਕਸਾਂ ਦੇ ਵਿੱਚ ਸਭ ਤੋਂ ਹੇਠਲੀ ਤੀਜੀ ਕੈਟਾਗਰੀ ਦੇ ਵਿੱਚ ਲੈ ਆਉਂਦਾ ਹੈ। ਮੇਅਰ ਬ੍ਰੈਂਡਾ ਲੌਕ ਨੇ ਕਿਹਾ ਕਿ ਅਸੀਂ ਵਿੱਤੀ ਤੌਰ ਤੇ ਸਾਵਧਾਨ ਰਹਿ ਕੇ ਆਪਣੇ ਵੱਧ ਰਹੇ ਸ਼ਹਿਰ ਦੇ ਬੁਨਿਆਦੀ ਢਾਂਚੇ ਨਾਲ ਵੀ ਸਮਝੌਤਾ ਕਰ ਜਿਹੜਾ ਉਹ ਨਹੀਂ ਰਹੇ ਹਾਂ ਤੇ ਅਸੀਂ ਅਗਲੇ 5 ਸਾਲਾਂ ਵਿੱਚ 701 ਮਿਲੀਅਨ ਡਾਲਰ ਦੀ ਪੂੰਜੀ ਯੋਜਨਾ ਦਾ ਪ੍ਰਸਤਾਵ ਵੀ ਦੇ ਰਹੇ ਹਾਂ, ਜੋ ਸ਼ਹਿਰ ਦੇ ਇਤਿਹਾਸ ਦੇ ਵਿੱਚ ਸਭ ਤੋਂ ਵੱਡੀ ਵਚਨਬੱਧਤਾ ਹੈ, ਜਿਸ ਦੇ ਵਿੱਚ 36 ਪ੍ਰੋਜੈਕਟਾਂ ਦੇ ਲਈ ਫੰਡਿੰਗ ਸ਼ਾਮਿਲ ਹੈ, ਜਿਨ੍ਹਾਂ ਵਿੱਚ 10 ਇਸ ਸਾਲ ਨਵੇਂ ਹੈ। ਸਰਹੱਦੀ ਅਧਿਕਾਰੀਆਂ ਨੇ ਵੈਨਕੂਵਰ ਹਵਾਈ ਅੱਡੇ ਤੇ ਨਿਰਯਾਤ ਦੇ ਲਈ ਜਾ ਰਹੀ ਲਗਭਗ 150 ਕਿਲੋਗ੍ਰਾਮ ਮੈਥਾਫੈਰਾਮਾਈਨ ਜ਼ਬਤ ਕਰਨ ਦਾ ਐਲਾਨ ਕੀਤਾ ਹੈ, ਜਿਸ ਦੇ ਵਿੱਚ ਕੁਝ ਨਸ਼ੀਲੇ ਪਦਾਰਥ ਤੋਹਫਿਆਂ ਦੇ ਰੂਪ ਦੇ ਵਿੱਚ ਜਾਂ ਆਪਣੀ ਗੰਧ ਨੂੰ ਛੁਪਾਉਣ ਦੇ ਲਈ ਸਿਰਕੇ ਤੇ ਮਿਰਚਾਂ ਦੇ ਨਾਲ ਢਕੇ ਹੋਏ ਸਨ। ਕੈਨੇਡਾ ਸਰਵਿਸਿਜ਼ ਏਜੰਸੀ ਨੇ ਕਿਹਾ ਕਿ 18 ਜਨਵਰੀ ਤੋਂ 19 ਫਰਵਰੀ ਦੇ ਵਿਚਕਾਰ 6 ਵੱਖ-ਵੱਖ ਜ਼ਬਤ ਕੀਤੀਆਂ ਗਈਆਂ ਸਨ, ਜਿਨ੍ਹਾਂ ਦੇ ਵਿੱਚ ਸਾਰੇ ਨਸ਼ੀਲੇ ਪਦਾਰਥ ਯਾਤਰੀਆਂ ਦੇ ਸੂਟਕੇਸਾਂ ਦੇ ਵਿੱਚ ਲੁਕਾਏ ਗਏ ਸਨ। ਇਹ ਕਹਿੰਦੇ ਹੋਏ ਕਿ ਮੰਜ਼ਿਲਾਂ ਜਿਹੜੀਆਂ ਨੇ ਉਹਨਾਂ ਦੀਆਂ ਲੋਕੇਸ਼ਨ ਜਾਣੀ ਹਾਂਗਕਾਂਗ, ਆਸਟ੍ਰੇਲੀਆ ਤੇ ਨਿਊਜ਼ੀਲੈਂਡ ਸਨ, ਜਿੱਥੇ ਸਭ ਤੋਂ ਵੱਡੀ ਖੇਪ 35.7 ਕਿਲੋਗ੍ਰਾਮ ਸੀ, ਜੋ ਤੋਹਫੇ ਦੇ ਜਿਹੜੇ ਨੇ ਕਾਗਜ਼ ਦੇ ਵਿੱਚ ਲਪੇਟ ਕੇ ਦੋ ਸੂਟਕੇਸਾਂ ਦੇ ਵਿੱਚ ਲੁਕਾਈ ਗਈ ਸੀ ਅਤੇ ਹਾਂਗਕਾਂਗ ਲੈ ਕੇ ਜਾਈ ਜਾ ਰਹੀ ਸੀ। ਏਜੰਸੀ ਦਾ ਕਹਿਣਾ ਹੈ ਕਿ ਹੋਰ ਜ਼ਬਤੀਆਂ ਦੇ ਵਿੱਚ 23.5 ਕਿਲੋਗ੍ਰਾਮ ਆਸਟ੍ਰੇਲੀਆ ਜਾ ਰਿਹਾ ਸੀ, ਜੋ ਕਿ ਤੌਲੀਏ ਦੇ ਵਿੱਚ ਲਪੇਟੇ ਹੋਏ ਪੈਕੇਜਾਂ ਦੇ ਵਿੱਚ ਸਨ ਅਤੇ ਸਿਰਕੇ ਤੇ ਲਾਲ ਮਿਰਚ ਦੇ ਵਿੱਚ ਭਿੱਜੀਆਂ ਹੋਈਆਂ ਸਨ। ਰਿਲੀਜ਼ ਦੇ ਵਿੱਚ ਕਿਹਾ ਗਿਆ ਕਿ ਆਸਟ੍ਰੇਲੀਆ ਜਾਣ ਵਾਲੀਆਂ ਦੋ ਸ਼ਿਪਮੈਂਟਾਂ ਕੱਪੜਿਆਂ ਦੇ ਵੱਖ-ਵੱਖ ਸਮਾਨ ਦੇ ਵਿੱਚ ਭਰੀਆਂ ਹੋਈਆਂ ਸਨ। ਏਜੰਸੀ ਦਾ ਕਹਿਣਾ ਹੈ ਕਿ ਸਾਰੇ 6 ਮਾਮਲਿਆਂ ਦੇ ਵਿੱਚ ਯਾਤਰੀਆਂ ਨੂੰ RCMP ਦੁਆਰਾ ਗ੍ਰਿਫਤਾਰ ਕੀਤਾ ਗਿਆ ਸੀ ਤੇ ਹਿਰਾਸਤ ਵਿੱਚ ਲੈ ਲਿਆ ਗਿਆ ਸੀ। ਅਮਰੀਕੀ ਅਧਿਕਾਰੀਆਂ ਨੇ Surrey BC ਤੋਂ ਇੱਕ 67 ਸਾਲਾ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਹੈ, ਜਿਸ ਤੇ 15 ਸਾਲਾਂ ਤੋਂ ਵੱਧ ਸਮੇਂ ਤੋਂ ਪਾਕਿਸਤਾਨ ਦੀ ਫੌਜ ਅਤੇ ਇਸ ਦੇ ਪਰਮਾਣੂ ਹਥਿਆਰ ਪ੍ਰੋਗਰਾਮ ਦੇ ਲਈ ਪਾਬੰਦੀਸ਼ੁਦਾ ਸਮਾਨ ਦੀ ਤਸਕਰੀ ਕਰਨ ਦਾ ਦੋਸ਼ ਹੈ। ਅਮਰੀਕੀ ਨਿਆਂ ਵਿਭਾਗ ਨੇ ਕਿਹਾ ਹੈ ਕਿ ਮੁਹੰਮਦ ਜਾਵੇਦ ਅਜ਼ੀਜ਼ ਨੂੰ 21 ਮਾਰਚ ਨੂੰ ਬ੍ਰਿਟਿਸ਼ ਕੋਲੰਬੀਆ ਤੋਂ ਸੰਯੁਕਤ ਰਾਜ ਅਮਰੀਕਾ ਦੇ ਵਿੱਚ ਦਾਖਲ ਹੋਣ ਦੀ ਕੋਸ਼ਿਸ਼ ਕਰਦੇ ਹੋਏ ਗ੍ਰਿਫਤਾਰ ਕੀਤਾ ਗਿਆ ਸੀ। ਵਿਭਾਗ ਦਾ ਕਹਿਣਾ ਹੈ ਕਿ ਅਜ਼ੀਜ਼, ਜਿਸ ਨੂੰ ਜਾਵੇਦ ਅਜ਼ੀਜ਼ ਸਦੀਕੀ ਅਤੇ ਜੈ ਸਦੀਕੀ ਵੀ ਕਿਹਾ ਜਾਂਦਾ ਹੈ, ਨੇ ਸੰਯੁਕਤ ਰਾਜ ਤੋਂ ਪਾਕਿਸਤਾਨ ਦੇ ਵਿੱਚ ਲੱਖਾਂ ਡਾਲਰ ਮੁੱਲ ਦੀਆਂ ਨਿਰਯਾਤ ਨਿਯੰਤਰਿਤ ਚੀਜ਼ਾਂ ਦੀ ਤਸਕਰੀ ਕੀਤੀ, ਜਿਸ ਦੇ ਵਿੱਚ ਉਦਯੋਗਿਕ ਵਰਕਸਟੇਸ਼ਨ, ਇੱਕ ਥਰਮਲ ਕੰਡਕਟਿਵਿਟੀ ਜਿਹੜੀ ਹੈ ਯੂਨਿਟ ਅਤੇ ਇੱਕ ਸੈਂਟਰੀਫਿਊਗਲ ਪੰਪ ਸ਼ਾਮਿਲ ਹੈ। ਅੰਸ਼ਕ ਤੌਰ ਦੇ ਉੱਤੇ ਸੀਲਬੰਦ ਦੋਸ਼ ਦੇ ਵਿੱਚ ਕਿਹਾ ਗਿਆ ਹੈ ਕਿ ਅਜ਼ੀਜ਼ Surrey ਦੇ ਡਾਈਵਰਸਿਫਾਈਡ ਟੈਕਨੋਲੋਜੀ ਸਰਵਿਸਿਜ਼ ਦੇ ਮਾਲਕ ਸਨ ਅਤੇ ਉਹਨਾਂ ਦਾ ਸੰਚਾਲਨ ਕਰਦੇ ਸਨ ਤੇ ਕੰਪਨੀ ਦੀ ਵਰਤੋਂ ਪਾਕਿਸਤਾਨ ਪਰਮਾਣੂ ਊਰਜਾ ਕਮਿਸ਼ਨ ਸਮੇਤ ਪਾਕਿਸਤਾਨ ਦੇ ਵਿੱਚ ਪਾਬੰਦੀਸ਼ੁਦਾ ਸੰਸਥਾਵਾਂ ਦੇ ਲਈ ਅਮਰੀਕੀ ਮੂਲ ਦੇ ਸਮਾਨ ਦੀ ਖਰੀਦ ਲਈ ਕਰਦੇ ਸਨ। ਅਦਾਲਤ ਦੇ ਵਿੱਚ ਕੋਈ ਵੀ ਦੋਸ਼ ਫਿਲਹਾਲ ਸਾਬਤ ਨਹੀਂ ਹੋਇਆ, ਪਰ ਵਿਭਾਗ ਦਾ ਕਹਿਣਾ ਹੈ ਕਿ ਪਾਕਿਸਤਾਨ ਅਤੇ ਕੈਨੇਡਾ ਦੇ ਦੋਹਰੇ ਨਾਗਰਿਕ ਅਜ਼ੀਜ਼ ਸ਼ੁੱਕਰਵਾਰ ਤੱਕ ਹਿਰਾਸਤ ਦੇ ਵਿੱਚ ਸਨ, ਪਰ ਉਹਨਾਂ ਨੂੰ ਮਿਨੀਸੋਟਾ ਤਬਦੀਲ ਕੀਤਾ ਜਾਏਗਾ, ਜਿੱਥੇ ਜਾਂਚ ਮੁੱਖ ਤੌਰ ਦੇ ਉੱਤੇ ਆਧਾਰਿਤ ਹੈ। ਦੋਸ਼ ਪੱਤਰ ਦੇ ਵਿੱਚ ਕਿਹਾ ਗਿਆ ਕਿ ਪਾਕਿਸਤਾਨ ਨੇ ਪਹਿਲੀ ਵਾਰ 1998 ਦੇ ਵਿੱਚ ਪਰਮਾਣੂ ਬੰਬ ਦਾ ਪ੍ਰੀਖਣ ਕੀਤਾ ਸੀ ਅਤੇ ਉਦੋਂ ਤੋਂ ਅਮਰੀਕਾ ਨੇ ਦੇਸ਼ ਅਤੇ ਪਾਕਿਸਤਾਨ ਫੌਜੀ ਪ੍ਰੋਗਰਾਮਾਂ ਦੇ ਨਾਲ ਜੁੜੀਆਂ ਸੰਸਥਾਵਾਂ ਤੇ ਨਿਰਯਾਤ ਪਾਬੰਦੀਆਂ ਲਗਾਈਆਂ ਸਨ, ਜਿਨ੍ਹਾਂ ਦੇ ਉੱਤੇ ਬੈਨ ਸੀ, ਇਸੇ ਲਈ ਸਪਲਾਈ ਕੀਤੀ ਜਾ ਰਹੀ ਸੀ। ਸੁਪਰ ਵੀਜ਼ਾ ਨੂੰ ਲੈ ਕੇ ਕੀ ਨਵੀਆਂ ਤਬਦੀਲੀਆਂ ਤੇ ਖਾਸ ਕਰਕੇ ਸੁਪਰ ਵੀਜ਼ਾ ਵਾਲਿਆਂ ਦੀ ਇੰਸ਼ੋਰੈਂਸ ਕਿੰਨੀ ਕੁ ਜ਼ਰੂਰੀ ਹੁੰਦੀ ਹੈ, ਆਓ ਜਾਣਦੇ ਹਾਂ ਥਿੰਕ ਇੰਸ਼ੋਰੈਂਸ ਦਾ ਇਸ ਸੰਬੰਧੀ ਕੀ ਕੁਝ ਕਹਿਣਾ ਹੈ।
ਸੁਪਰ ਵੀਜ਼ਾ ਤੇ ਪੇਰੈਂਟਸ ਇੱਥੇ ਆਉਂਦੇ ਨੇ ਆਪਣੇ ਬੱਚਿਆਂ ਦੇ ਕੋਲੇ, ਗ੍ਰੈਂਡ ਚਿਲਡਰਨਸ ਦੇ ਕੋਲੇ, ਪਰ ਉਸ ਸਮੇਂ ਇੰਸ਼ੋਰੈਂਸ ਬਹੁਤ ਇੰਪੋਰਟੈਂਟ ਹੈ। ਤਾਂ ਇਹਦੇ ਬਾਰੇ ਸਹੀ ਜਾਣਕਾਰੀ ਦੇਣ ਦੇ ਲਈ ਪਰਮਿੰਦਰ ਸਿੰਘ ਥਿੰਦ ਸਾਡੇ ਨਾਲ ਨੇ। ਥਿੰਦ ਸਾਹਿਬ, ਬਹੁਤ ਬਹੁਤ ਸਵਾਗਤ ਹੈ। ਜਦੋਂ ਸੁਪਰ ਵੀਜ਼ਾ ਇੰਸ਼ੋਰੈਂਸ ਦੀ ਗੱਲ ਆਪਾਂ ਕਰਦੇ ਹਾਂ ਤਾਂ ਕਿਹੜੀਆਂ ਗੱਲਾਂ ਦਾ ਧਿਆਨ ਇਹਦੇ 'ਚ ਰੱਖਣਾ ਚਾਹੀਦਾ ਜੀ?
ਹਾਂਜੀ, ਪਹਿਲੀ ਗੱਲ ਤਾਂ ਜੇ ਆਪਾਂ ਧਿਆਨ ਤੋਂ ਪਹਿਲਾਂ ਗੱਲ ਕਰਦੇ ਹਾਂ, ਆਪਣੇ ਕੋਲ ਸਪੈਸ਼ਲ ਹੁਣ ਪ੍ਰਮੋਸ਼ਨ ਚੱਲ ਰਹੀ ਹੈ, ਸਪੈਸ਼ਲੀ ਹੁਣ ਵਿਸਾਖੀ ਦੇ ਸਮੇਂ। ਤਾਂ ਹੁਣ ਇਹ ਵੀ ਜੇ ਕਿਸੇ ਨੇ ਹੁਣ ਸੁਪਰ ਵੀਜ਼ਾ ਲੈਣਾ, ਇਹ ਤੋਂ ਵਧੀਆ ਢੁਕਵਾਂ ਸਮਾਂ ਨਹੀਂ ਹੈਗਾ। ਇੱਕ ਤਾਂ ਹੈ ਵੀ ਹੁਣ ਨਾਲੇ ਤਾਂ ਸੇਵਿੰਗ ਹੈ, ਅਤੇ ਸੇਵਿੰਗ ਇੱਦਾਂ ਹੈਗੀ ਜੇ ਐਗਜ਼ਾਮਪਲ ਜੇ ਸਾਰੀਆਂ ਏਜਸ ਵਾਸਤੇ ਸਪੈਸ਼ਲ ਡਿਸਕਾਊਂਟ ਹੈਗਾ, ਕੋਈ ਵੀ ਕਿਸੇ ਦੀ ਏਜ ਹੈਗੀ ਹੈ, ਪਰ ਜੇ ਸਪੈਸ਼ਲੀ ਆਪਾਂ ਐਗਜ਼ਾਮਪਲ ਗੱਲ ਕਰਦੇ ਹਾਂ, 60 ਸਾਲ ਤੋਂ ਥੱਲੇ ਏਜ ਹੈਗੀ ਕਿਸੇ ਪੇਰੈਂਟਸ ਦੀ, ਕੋਈ ਹੈਲਥ ਕੰਡੀਸ਼ਨ ਨਹੀਂ ਹੈਗਾ, $500 ਡਿਡਕਟੇਬਲ ਦੇ ਨਾਲ ਸਾਰੇ ਸਾਲ ਦੀ ਕਿਸ਼ਤ ਬਣੀ ਹੈ 789। ਮੰਥਲੀ ਕਿਸ਼ਤਾਂ ਵੀ ਤੁਸੀਂ ਕਰ ਸਕਦੇ ਹੋ, $65 ਮਹੀਨੇ ਦੀ ਕਿਸ਼ਤ ਬਣਦੀ ਹੈ। ਵੀਜ਼ਾ ਦੀ ਕਵਰੇਜ ਉਦੋਂ ਹੀ ਸ਼ੁਰੂ ਹੋਊਗੀ ਜਦੋਂ ਇੱਥੇ ਆਉਣਗੇ। ਵੀਜ਼ਾ ਨਹੀਂ ਲੱਗਦਾ ਤਾਂ 100% ਮਨੀ ਰੀਫੰਡ ਹੋ ਜਾਊਗੀ। ਹੁਣ ਹੈ ਵੀ ਇਹ ਚੀਜ਼ਾਂ ਤਾਂ ਸਪੈਸ਼ਲ ਹੈਗੀਆਂ ਹੈਗੀਆਂ, ਹੁਣ ਲੈਣ ਤੋਂ ਸਮਾਂ ਕੀ ਕੀ ਚੀਜ਼ਾਂ ਦਾ ਖਿਆਲ ਰੱਖਣਾ ਚਾਹੀਦਾ? ਪਹਿਲੀ ਗੱਲ ਤਾਂ ਵੀ ਜਦੋਂ ਉਹਨਾਂ ਬਿਲਕੁਲ ਪੁੱਛੋ, ਇੰਸ਼ੋਰੈਂਸ ਦੋ ਤਰੀਕੇ ਦੀ ਹੈ। ਇੱਕ ਤਾਂ ਕੋਈ ਹੈਲਥ ਕੰਡੀਸ਼ਨ ਹੈਗਾ, ਇੱਕ ਹੈਲਥ ਕੰਡੀਸ਼ਨ ਨਹੀਂ ਹੈਗੀ। ਇੱਕ ਤਾਂ ਜਦੋਂ ਆਪਣੇ ਪੇਰੈਂਟਸ ਜਾਂ ਗ੍ਰੈਂਡ ਪੇਰੈਂਟ ਆਉਣ ਦਾ ਉਹਨਾਂ ਨੂੰ ਵੀ ਚਾਅ ਹੁੰਦਾ, ਆਪਾਂ ਨੂੰ ਵੀ ਚਾਅ ਵੀ ਛੇਤੀ ਆ ਜਾਣ। ਆਪਾਂ ਭੁੱਲ ਜਾਂਦੇ ਹਾਂ ਵੀ ਉਹਨਾਂ ਕੋਈ ਦਵਾਈ ਨਵੀਂ ਲੱਗੀ ਹੈ, ਨਹੀਂ ਲੱਗੀ ਹੈ। ਇਸ ਕਰਕੇ ਇੰਸ਼ੋਰੈਂਸ ਯੈਸ ਨੋ ਹੀ ਹੁੰਦਾ, ਅੱਗੇ ਐਕਸਪਲੇਨੇਸ਼ਨ ਨਹੀਂ ਹੁੰਦੀ। ਆਪਾਂ ਇਹੀ ਐਕਸਪਲੇਨ ਇਹ ਨਹੀਂ ਕਰ ਸਕਦੇ ਵੀ ਸਾਡੇ ਕੋਲ ਗੋਲੀ ਲੈਂਦੇ ਸੀ ਜਾਂ ਛੱਡਤੀ, ਹੁਣ ਕਦੀ ਕਦੀ ਲੈਂਦੇ ਨੇ। ਸਿਰਫ ਅਸੀਂ ਇਹੀ ਦੱਸਣਾ ਯੈਸ ਜਾਂ ਨੋ। ਜੇ ਯੈਸ ਹੈਗਾ ਤਾਂ ਪ੍ਰੀ ਐਗਜ਼ਿਸਟਿੰਗ ਹੈਲਥ ਕੰਡੀਸ਼ਨ ਹੈਗੀ ਹੈ, ਦੂਜੀ ਜੇ ਨੋ ਹੈ ਤਾਂ ਬਿਲਕੁਲ ਜੇ ਆਪਾਂ ਨੂੰ ਪ੍ਰੀ ਐਗਜ਼ਿਸਟਿੰਗ ਹੈਲਥ ਕੰਡੀਸ਼ਨ ਨਹੀਂ ਚਾਹੀਦੀ। ਉਹ ਤੋਂ ਬਾਅਦ ਹੈ ਵੀ ਸਾਨੂੰ ਪਤਾ ਵੀ ਮਿਨੀਮਮ ਜਿਹੜੀ ਰਿਕੁਆਇਰਮੈਂਟ ਹੈਗੀ ਲੱਖ ਡਾਲਰ ਦੀ ਸੁਪਰ ਵੀਜ਼ਾ ਦੀ ਰਿਕੁਆਇਰਮੈਂਟ ਹੈਗੀ ਹੈ। ਉਹ ਤੋਂ ਬਾਅਦ ਸਾਡੇ ਕੋਲ ਮੰਥਲੀ ਪੇਮੈਂਟ ਰੱਖਣੀ, ਮੰਥਲੀ ਵੀ ਕਰ ਸਕਦੇ ਹਾਂ। ਲੱਖ ਤੋਂ ਵੱਧ ਕਵਰੇਜ ਚਾਹੀਦੀ, ਉਹ ਵੀ ਕਰ ਸਕਦੇ ਹਾਂ। ਮਿਲੀਅਨ ਡਾਲਰ ਤੱਕ ਅਸੀਂ ਕਵਰੇਜ ਕਰ ਸਕਦੇ ਹਾਂ, ਕਿਉਂਕਿ ਜਿਹੜਾ ਮੇਨ ਪਰਪਸ ਹੈਗਾ ਉਹ ਤੋਂ ਬਾਅਦ ਡਿਡਕਟੇਬਲ ਰੱਖ ਸਕਦੇ ਹਾਂ। ਡਿਡਕਟੇਬਲ ਦਾ ਮਤਲਬ ਇਹ ਹੈ ਵੀ ਜੇ ਐਗਜ਼ਾਮਪਲ ਕਿਸੇ ਨੇ ਹੁਣ ਪਾਲਿਸੀ ਲਈ ਹੈ ਲੱਖ ਡਾਲਰ ਦੀ, ਹੁਣ ਆਪਾਂ $500 ਡਿਡਕਟੇਬਲ ਰੱਖਿਆ, ਉਹਦੇ ਨਾਲ 15% ਡਿਸਕਾਊਂਟ ਹੋ ਗਿਆ ਪ੍ਰੀਮੀਅਮ ਤੋਂ। ਜੇ 1000 ਰੱਖਦੇ ਹਾਂ ਤਾਂ 20% ਡਿਸਕਾਊਂਟ ਹੋ ਜਾਂਦਾ। ਪਰ ਉਹਦਾ ਮਤਲਬ ਇਹ ਜੇ 500 ਰੱਖਿਆ, 500 ਤੋਂ ਥੱਲੇ ਦਾ ਜਿਹੜਾ ਵੀ ਕਲੇਮ ਅਸੀਂ ਆਪ ਨਜਿੱਠਣਾ। ਜੇ 500 ਤੋਂ ਉੱਪਰ ਦਾ ਫਿਰ ਸਾਨੂੰ ਇਹ 500 ਦੇਣਾ ਪੈਣਾ ਜੇ ਪਾਲਿਸੀ ਕਲੇਮ ਲੈਣ ਵਾਸਤੇ। ਪਰ ਇਹ ਵੀ ਸਾਨੂੰ 15% ਡਿਸਕਾਊਂਟ ਮਿਲ ਗਿਆ, ਸਾਨੂੰ ਅਜੇ ਲੋੜ ਨਾ ਹੀ ਪਵੇ ਪਾਲਿਸੀ ਦੀ। ਪਰ ਆਹ ਜਿਹੜੀਆਂ ਚੀਜ਼ਾਂ ਨੇ ਮੇਨ ਤਾਂ ਜਦੋਂ ਸਾਡੀ ਅਸੀਂ ਕਵਰੇਜ ਤਾਂ ਲੈਂਦੇ ਹਾਂ ਵੀ ਸਾਡੇ ਵਾਸਤੇ ਉਹ ਕਵਰੇਜ ਕੰਮ ਕਰੇ ਜਦੋਂ ਸਾਨੂੰ ਲੋੜ ਹੈਗੀ ਹੈ। ਇਹ ਨਾ ਹੋਵੇ ਅਸੀਂ ਪੈਸੇ ਬਚਾਉਣ ਖਾਤਰ ਜਿਹੜੀ ਚੀਜ਼ ਦੀ ਚੋਣ ਗਲਤ ਕਰ ਲਈਏ, ਭਾਵੇਂ ਅਸੀਂ ਮਹਿੰਗੀ ਪਾਲਿਸੀ ਵੀ ਲਈ ਹੋਈ ਹੈ, ਪਰ ਇਹ ਨਾ ਹੋਵੇ ਸਾਡੀ ਉਹ ਕੰਮ ਕਰੇ ਹੀ ਨਾ, ਭਾਵੇਂ ਮਿਲੀਅਨ ਦੀ ਪਾਲਿਸੀ ਲਈ ਹੋਈ ਹੈ, ਵੀ ਅਸੀਂ ਚੋਣ ਹੀ ਗਲਤ ਕੀਤੀ ਹੋਈ ਹੈ। ਇਸ ਕਰਕੇ ਜਦੋਂ ਵੀ ਕਿਸੇ ਸੁਪਰ ਵੀਜ਼ਾ ਵਿਜ਼ਟਰ ਆਉਣਾ, ਉਹਨਾਂ ਵਾਸਤੇ ਸਪੈਸ਼ਲੀ ਹਦਾਇਤ ਹੈਗੀ ਹੈ ਵੀ ਸਿਹਤ ਬਾਰੇ ਜ਼ਰੂਰ ਪੁੱਛੋ ਨਾ ਜਦੋਂ ਉਹਨਾਂ ਨੇ ਆਉਣਾ ਵੀ ਕਿੰਨੇ ਚਿਰ ਤੋਂ ਨਵੀਂ ਦਵਾਈ ਤਾਂ ਨਹੀਂ ਲੱਗੀ। ਉਹਦੇ ਕਰਕੇ ਫਿਰ ਬਹੁਤ ਕਲੇਮ ਡਿਕਲਾਈਨ ਹੋ ਸਕਦੇ ਨੇ।
ਤੇ ਦਿੱਕਤਾਂ ਕੀ ਆ ਜਾਂਦੀਆਂ ਕਿ ਕਦੇ ਕੋਈ ਵਿਅਕਤੀ ਨਾਰਮਲ ਗੋਲੀ ਖਾਂਦਾ ਗਾ ਤਾਂ ਫਿਰ ਵਿੱਚ ਛੱਡਤੀ, ਤਾਂ ਦਿੱਕਤਾਂ ਕੀ ਆਉਂਦੀਆਂ ਜੇ ਇਹ ਨਹੀਂ ਦੱਸਿਆ ਜਾਂਦਾ ਤਾਂ ਜੀ?
ਹਾਂਜੀ, ਦਿੱਕਤਾਂ ਇਹ ਆਉਂਦੀਆਂ ਜਿਹੜੇ ਆਪਾਂ ਕਹਿੰਦੇ ਬਰੀਕ ਅੱਖਰ ਹੁੰਦੇ ਕੰਪਨੀਆਂ ਦੇ, ਬਰੀਕ ਅੱਖਰਾਂ ਦੇ ਵਿੱਚ ਇਹ ਚੀਜ਼ ਆ ਜਾਂਦੀ ਹੈ। ਕੰਪਨੀ ਕਹਿੰਦੀ ਵੀ ਸਟੇਬਿਲਿਟੀ ਪੀਰੀਅਡ ਚਾਹੀਦਾ। ਸਟੇਬਿਲਿਟੀ ਪੀਰੀਅਡ ਦਾ ਮਤਲਬ ਇਹ ਹੈ, ਉਹ ਕਹਿੰਦੇ ਅਸੀਂ ਕਵਰੇਜ ਕਰ ਦਿਆਂਗੇ ਭਾਵੇਂ ਕੋਈ ਗੋਲੀ ਖਾਂਦੇ ਨੇ, ਪਰ ਉਹ ਸਟੇਬਲ ਚਾਹੀਦੇ ਨੇ। ਹੁਣ ਕੋਈ ਨਵੀਂ ਗੋਲੀ ਲੱਗੀ ਹੈ, ਉਹ ਸਟੇਬਲ ਨਹੀਂ ਹੈਗੀ, ਕਿਉਂਕਿ ਨਵੀਂ ਗੋਲੀ ਦਾ ਪਤਾ ਨਹੀਂ ਵੀ ਹੁਣ ਕੰਮ ਕਰੂਗੀ ਨਹੀਂ ਕਰੂਗੀ। ਇੱਕ ਹੈ ਵੀ ਅਸੀਂ ਕਦੀ ਕਦੀ ਲੈਂਦੇ ਹਾਂ, ਫਿਰ ਕੰਪਨੀ ਕਹਿੰਦੀ ਜੇ ਤੁਸੀਂ ਕਦੀ ਕਦੀ ਲੈਂਦੇ ਹੋ ਤਾਂ ਤੁਸੀਂ ਆਪ ਦਾ ਖਿਆਲ ਆਪ ਨਹੀਂ ਰੱਖਦੇ, ਅਸੀਂ ਤੁਹਾਡੀ ਕਵਰੇਜ ਕਾਹਤੋਂ ਦੇਈਏ। ਇਸ ਕਰਕੇ ਹੈ ਵੀ ਜਿਹੜੀ ਸਟੇਬਿਲਿਟੀ ਪੀਰੀਅਡ ਹੈ ਬਹੁਤ ਜ਼ਿਆਦਾ ਇੰਪੋਰਟੈਂਟ ਹੈ, ਕਿਉਂਕਿ ਕੋਈ ਚੀਜ਼ ਹੋਣ ਤੋਂ ਬਾਅਦ ਕਈ ਕੰਪਨੀਆਂ ਕਹਿੰਦੀਆਂ 90 ਦਿਨਾਂ ਦਾ ਵੇਟਿੰਗ ਚਾਹੀਦੀ ਹੈ, ਕੋਈ ਕੰਪਨੀਆਂ ਕਹਿੰਦੀਆਂ 120 ਦਿਨਾਂ ਦਾ, ਕਈ 180, ਕੋਈ ਸਾਲ ਤੱਕ ਵੇਟਿੰਗ ਪੀਰੀਅਡ ਮੰਗਦੀਆਂ ਨੇ। ਹੁਣ ਇਹ ਵੀ ਜੇ ਵੇਟਿੰਗ ਪੀਰੀਅਡ ਸਾਲ ਦਾ ਨਹੀਂ ਮੈਚ ਕੀਤਾ, ਅਸੀਂ ਪਾਲਿਸੀ ਲੈ ਲਈ, ਫਿਰ ਉਹ ਪਾਲਿਸੀ ਸਾਡੀ ਡਿਕਲਾਈਨ ਹੋ ਜਾਊਗੀ। ਇਸ ਕਰਕੇ ਇਹ ਵੀ ਬਹੁਤ ਜ਼ਿਆਦਾ ਜ਼ਰੂਰੀ ਹੈ। ਬਿਮਾਰੀ ਦਾ ਸਾਨੂੰ ਪਤਾ ਹੋਣਾ ਚਾਹੀਦਾ ਕਿਹੜੀ ਕਿਹੜੀ ਗੋਲੀ ਲੈਂਦੇ, ਪਰ ਸਟੇਬਿਲਿਟੀ ਪੀਰੀਅਡ ਵੀ ਹੁਣ ਵੀ ਕਿੰਨੇ ਚਿਰ ਤੋਂ ਸਟੇਬਲ ਨੇ ਉਹੀ ਗੋਲੀ 'ਤੇ।
ਤੇ ਥਿੰਦ ਸਾਹਿਬ, ਇਹ ਮੰਥਲੀ ਪੇਮੈਂਟ ਵਾਲਾ ਠੀਕ ਰਹਿੰਦਾ? ਕਈ ਵਾਰੀ ਪੇਰੈਂਟਸ ਆਉਂਦੇ ਨੇ ਜਾਂ ਪਿੱਛੇ ਕੋਈ ਜਾਣਾ ਪੈਂਦਾ ਗਾ, ਤਾਂ ਇਹ ਮੰਥਲੀ ਪੇਮੈਂਟ ਵਾਲਾ ਠੀਕ ਰਹਿੰਦਾ ਜਾਂ ਫਿਰ ਜੇ ਕਿਸੇ ਨੇ ਸਾਲ ਦੀ ਇੰਸ਼ੋਰੈਂਸ ਲਈ ਹੈ ਤਾਂ ਉਹਦਾ ਕੀ ਹਿਸਾਬ ਕਿਤਾਬ ਹੁੰਦਾ ਜੀ?
ਹਾਂਜੀ, ਬਿਲਕੁਲ ਦੋਵੇਂ ਆਪਸ਼ਨਾਂ ਅਵੇਲੇਬਲ ਹੈਗੀਆਂ CRC ਵੱਲੋਂ। ਇਹਦਾ ਇਹ ਨਹੀਂ ਮਤਲਬ ਵੀ ਤੁਸੀਂ ਮੰਥਲੀ ਪੇਮੈਂਟ ਹੈ ਅਤੇ ਤੁਸੀਂ ਸਾਲ ਦੀ ਵੀ ਕਰਾਉਣੀ ਪੈਣੀ ਹੈ। ਬਿਲਕੁਲ, ਹੁਣ ਕਈ ਵਾਰੀ ਪੇਰੈਂਟਸ ਆਉਂਦੇ ਨੇ, ਬਜਟ ਵੱਧ ਜਾਂਦਾ, ਹੁਣ ਕ੍ਰੈਡਿਟ ਕਾਰਡ ਤੁਹਾਨੂੰ ਪਤਾ ਸਾਡੇ ਬਾਹਲੇ ਵੀ ਖਰਚ, ਆਪਦੇ ਵੀ ਖਰਚੇ ਹੈਗੇ ਨੇ। ਮੰਥਲੀ ਪੇਮੈਂਟ ਨਾਲ ਵੀ ਕਰਾ ਸਕਦੇ ਹਾਂ। ਮੰਥਲੀ ਪੇਮੈਂਟ ਨਾਲ ਵੀ ਜਿੰਨਾ ਚਿਰ ਉਹ ਰਹਿੰਦੇ ਨੇ ਉਨਾ ਚਿਰ ਮੰਥਲੀ ਕਿਸ਼ਤਾਂ ਜਾਈ ਜਾਣਗੀਆਂ, ਜਦੋਂ ਵਾਪਸ ਉੱਠ ਜਾਂਦੇ ਨੇ ਉਹ ਕਿਸ਼ਤਾਂ ਬੰਦ ਹੋ ਜਾਣਗੀਆਂ। ਕਈ ਕੰਪਨੀਆਂ ਹੈਗੀਆਂ ਜੇ ਕਲੇਮ ਆ ਜਾਂਦਾ ਕਿਸ਼ਤਾਂ ਫਿਰ ਵੀ ਸਾਨੂੰ ਦੇਣੀਆਂ ਪੈਂਦੀਆਂ ਕਿਉਂਕਿ ਅਸੀਂ ਕਲੇਮ ਲੈਣਾ ਆ। ਕਈ ਕੰਪਨੀਆਂ 'ਚ ਜੇ ਤੁਸੀਂ ਜਦੋਂ ਚਲੇ ਗਏ ਭਾਵੇਂ ਕਲੇਮ ਵੀ ਹੈਗਾ, ਤੁਹਾਡੀ ਅਗਲੀਆਂ ਮੂਹਰਲੀਆਂ ਕਿਸ਼ਤਾਂ ਨਹੀਂ ਜਾਂਦੀਆਂ। ਪਰ ਹੁਣ ਜੇ ਸਾਲ ਦੀ ਕਿਸ਼ਤ ਇਕੱਠੀ ਦਿੱਤੀ ਹੋਈ ਹੈ, ਸੇਮ ਸਿਚੁਏਸ਼ਨ ਉਹਦੇ 'ਚ ਵੀ ਆ ਜਾਂਦੀ। ਕਈ ਵਾਰੀ ਕਈ ਕੰਪਨੀਆਂ ਕਹਿੰਦੀਆਂ ਵੀ ਕਲੇਮ ਆ ਗਿਆ, ਜੇ ਕਲੇਮ ਲੈਣਾ ਸੀ ਪੈਸੇ ਨਹੀਂ ਮੋੜਨੇ। ਪਰ ਇਹ ਹੈ ਵੀ ਜੇ ਕਈ ਕੰਪਨੀਆਂ 'ਚ ਉੱਦਾਂ ਹੀ ਚਲੇ ਜਾਂਦੇ, ਕਲੇਮ ਨਹੀਂ ਹੈਗਾ, ਤਾਂ ਬਿਲਕੁਲ ਜੇ 6 ਮਹੀਨੇ ਰਹੇ, 6 ਮਹੀਨਿਆਂ ਦੇ ਪੈਸੇ ਸਾਨੂੰ ਵਾਪਸ ਮੁੜ ਜਾਣੇ ਜੀ।
ਤੇ ਜਿਹੜਾ ਸਪੈਸ਼ਲ ਹੈ ਇਹ ਕਦੋਂ ਤੱਕ ਹੈ ਤੇ ਉਹਦੇ ਬਾਰੇ ਜਾਣਕਾਰੀ ਇੱਕ ਵਾਰੀ ਫਿਰ ਦਿਓ ਜੀ।
ਹਾਂਜੀ, ਬਿਲਕੁਲ, ਹੁਣ ਜੇ ਸਭ ਨਾਲੋਂ ਵਧੀਆ ਢੁਕਵਾਂ ਸਮਾਂ ਹੈਗਾ, ਕਿਸੇ ਨੇ ਹੁਣ ਸੁਪਰ ਵੀਜ਼ਾ ਇੰਸ਼ੋਰੈਂਸ ਲੈਣੀ ਹੈ, ਕੋਈ ਵੀ ਪੇਰੈਂਟਸ ਦੀ ਏਜ ਹੈਗੀ, ਕੋਈ ਵੀ ਹੈਲਥ ਕੰਡੀਸ਼ਨ ਹੈਗੀ ਹੈ, ਸਾਰਿਆਂ ਵਾਸਤੇ ਸਪੈਸ਼ਲ ਹੈਗਾ। ਇਹ ਲਿਮਿਟਡ ਟਾਈਮ ਵਾਸਤੇ ਵਿਸਾਖੀ ਨੈਕਸਟ 30 ਡੇਜ਼ ਵਾਸਤੇ ਆਪਣੇ ਕੋਲ ਪ੍ਰਮੋਸ਼ਨ ਹੈਗੀ ਹੈ, ਕਿਉਂਕਿ ਹਮੇਸ਼ਾ ਹੀ ਆਪਾਂ ਕਮਿਊਨਿਟੀ ਵਾਸਤੇ ਕੋਈ ਨਾ ਕੋਈ ਨਵੀਂ ਚੀਜ਼ ਲੈ ਕੇ ਆਉਂਦੇ ਹਾਂ। ਸਪੈਸ਼ਲੀ ਜਦੋਂ ਇੰਸ਼ੋਰੈਂਸ ਕੰਪਨੀਆਂ ਡਿਸਕਾਊਂਟ ਦੀ ਆਪਾਂ ਗੱਲ ਕਰਦੇ, ਇੰਸ਼ੋਰੈਂਸ ਕੰਪਨੀਆਂ ਡਿਸਕਾਊਂਟ ਨਹੀਂ ਦਿੰਦੀਆਂ, ਤੇ ਹੁਣ ਆਪਾਂ ਉਹ ਲੈ ਕੇ ਆਏ ਹਾਂ ਆਪਣੀ ਕਮਿਊਨਿਟੀ ਵਾਸਤੇ। ਨਾਲੇ ਧੰਨਵਾਦ ਕਰਦੇ ਕਮਿਊਨਿਟੀ ਨੂੰ ਮੈਨੂੰ million dollar round table award ਚੌਥੀ ਵਾਰੀ ਦਿਵਾਉਣ ਵਾਸਤੇ ਸਾਰਿਆਂ ਦਾ ਧੰਨਵਾਦ ਕਰਦੇ ਹਾਂ। ਇਹ ਪੋਸੀਬਲ ਨਹੀਂ ਸੀਗਾ ਕਿਉਂਕਿ ਲਾਸਟ 14 ਸਾਲਾਂ ਤੋਂ ਤੁਹਾਨੂੰ ਸਰਵਿਸ ਪ੍ਰੋਵਾਈਡ ਕਰ ਰਹੇ ਹਾਂ। ਤੁਸੀਂ ਸਾਡੇ 'ਤੇ ਭਰੋਸਾ ਟਰਸਟ ਕਰਦੇ ਹੋ, ਤਾਂ ਹੀ ਅਸੀਂ ਵਧੀਆ ਤੋਂ ਵਧੀਆ ਜਿਹੜੇ ਇੰਸ਼ੋਰੈਂਸ ਦੇ ਪ੍ਰੋਡਕਟ ਲੈ ਕੇ ਆਉਂਦੇ ਜਿਹੜੀਆਂ ਆਪਣੀ ਆਪਣੀ ਕਮਿਊਨਿਟੀ ਵਾਸਤੇ ਵਧੀਆ। ਇਹੀ ਅੱਧਾ ਅਸੀਂ ਡੀਲ ਕਰਦੇ ਹਾਂ ਕਿਉਂਕਿ ਅਸੀਂ ਪਰਿਵਾਰ ਨਾਲ, ਜਿੱਦਾਂ ਵੱਡੇ ਪਰਿਵਾਰ ਨਾਲ ਡੀਲ ਕਰ ਰਹੇ ਹਾਂ। ਅਤੇ ਬਾਕੀ ਕਿਸੇ ਦਾ ਕੋਈ ਵੀ ਕੁਐਸਚਨ ਹੋਇਆ ਸੁਪਰ ਵੀਜ਼ੇ 'ਤੇ ਹੁਣ ਸਪੈਸ਼ਲ ਹੈਗੀ ਹੈ, ਕੋਈ ਵੀ ਪੇਰੈਂਟਸ ਦੀ ਏਜ, ਸਾਨੂੰ ਥਿੰਕ ਇੰਸ਼ੋਰੈਂਸ ਕੰਟੈਕਟ ਕਰਕੇ ਆਪਦੀਆਂ ਜ਼ਰੂਰਤਾਂ ਦੇ ਹਿਸਾਬ ਨਾਲ ਸਾਨੂੰ ਉਹਨਾਂ ਦੀ ਸਿਹਤ ਬਾਰੇ ਦੱਸ ਕੇ ਅਤੇ ਵਧੀਆ ਜਿਹੜੀ ਪਾਲਿਸੀ ਦੀ ਚੋਣ ਅਸੀਂ ਕਰ ਸਕਦੇ ਹਾਂ ਜੀ।
ਬਹੁਤ ਬਹੁਤ ਧੰਨਵਾਦ।
Thank you ਜੀ।
ਸੋ ਵਾਕਈ ਸੁਪਰ ਵੀਜ਼ਾ ਇੰਸ਼ੋਰੈਂਸ ਦੇ ਲਈ ਥਿੰਦ ਸਾਹਿਬ ਨੇ ਸਾਨੂੰ ਜਾਣਕਾਰੀ ਜਿਹੜੀ ਉਹ ਦਿੱਤੀ ਹੈ। ਤਾਂ ਥਿੰਕ ਇੰਸ਼ੋਰੈਂਸ ਕਮਿਊਨਿਟੀ ਦਾ ਇੱਕ ਭਰੋਸੇਯੋਗ ਨਾਮ ਹੈ, ਹਮੇਸ਼ਾ ਸਹੀ ਤੇ ਸਟੀਕ ਜਾਣਕਾਰੀ ਮੁਹੱਈਆ ਕਰਵਾਉਂਦੇ ਨੇ। ਸੋ ਤੁਸੀਂ ਸੰਪਰਕ ਜ਼ਰੂਰ ਕਰੋ ਕਿਉਂਕਿ ਸੁਪਰ ਵੀਜ਼ਾ ਇੰਸ਼ੋਰੈਂਸ ਤੇ ਸਪੈਸ਼ਲ ਹੁਣ ਲੱਗਿਆ ਹੋਇਆ ਤੇ ਇਸ ਮੌਕੇ ਦਾ ਲਾਹਾ ਸਾਨੂੰ ਜ਼ਰੂਰ ਖੱਟਣਾ ਚਾਹੀਦਾ। ਅਮਿਤ ਪਨੇਸਰ ਦੇ ਨਾਲ ਅਰਸ਼ਦੀਪ ਸਿੰਘ, channel punjabi, Surrey.
ਅੱਗੇ ਦੇਖਦੇ ਹਾਂ ਐਡਮਿੰਟਨ ਤੋਂ ਸਾਡੇ ਸੀਨੀਅਰ ਪੱਤਰਕਾਰ ਕੁਲਮੀਤ ਸਿੰਘ ਸੰਘਾ ਦੀ ਇੱਕ ਖਾਸ ਅਪਡੇਟ।
Channel punjabi ਵੇਖ ਰਹੇ ਸਮੂਹ ਦਰਸ਼ਕਾਂ ਨੂੰ ਕੁਲਮੀਤ ਸਿੰਘ ਵੱਲੋਂ ਨਿੱਘੀ ਜੀ ਆਇਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਇੱਕ ਖਬਰ ਲੈ ਕੇ ਤੁਹਾਡੇ ਲਈ ਹਾਜ਼ਰ ਹੋ ਰਿਹਾ ਐਡਮਿੰਟਨ ਸ਼ਹਿਰ ਤੋਂ। ਪਿਛਲੇ ਕੁਝ ਦਿਨਾਂ ਤੋਂ ਜਿਹੜਾ ਮੌਸਮ ਆ ਅਲਬਰਟਾ ਦੇ ਵਿੱਚ, ਤੁਹਾਨੂੰ ਪਤਾ ਕਿ ਸਨੋ ਪਈ ਸੀਗੀ ਔਰ ਹਾਲਾਂ ਤੱਕ ਵੀ ਜਿਹੜੀਆਂ ਸੜਕਾਂ ਨੇ ਉਹ ਵਧੀਆ ਨਹੀਂ ਹੋ ਸਕੀਆਂ। ਅੱਜ ਸਵੇਰ ਦੀ ਗੱਲ ਆ, 6:40 ਤੇ ਬੋਨੀਵਿਲ ਦੇ ਨੇੜੇ ਇੱਕ ਐਕਸੀਡੈਂਟ ਹੋਇਆ, ਜਿਹਦੇ ਵਿੱਚ ਇੱਕ ਨੌਜਵਾਨ ਜਿਹੜਾ ਜੀ ਮਾਰਿਆ ਗਿਆ।
ਉਹ ਇੱਕ ਕਰਵ ਦੇ ਉੱਤੇ ਇਹ ਐਕਸੀਡੈਂਟ ਹੋਇਆ, ਇੱਕ ਪਿਕਅਪ ਟਰੱਕ ਤੇ ਦੂਸਰੇ ਪਾਸੇ ਜਿਹੜਾ ਸੀਗਾ ਸੈਮੀ ਟਰੱਕ ਸੀਗਾ, ਕਿਉਂਕਿ ਜਿਹੜੀਆਂ ਸੜਕਾਂ ਨੇ ਉਹ ਬਿਲਕੁਲ ਉਹਨਾਂ ਤੇ ਆਈਸ ਬਣੀ ਹੋਈ ਸੀਗੀ ਤੇ ਉੱਤੋਂ ਜਿਹੜਾ ਬਰਫੀਲਾ ਮੀਂਹ ਪੈ ਰਿਹਾ ਸੀਗਾ ਔਰ ਇਹੀ ਕਾਰਨ RCMP ਨੇ ਦੱਸਿਆ ਵੀ ਐਕਸੀਡੈਂਟ ਦਾ ਕਾਰਨ ਬਣਿਆ ਨੇ। ਦੂਸਰਾ, ਥੋੜ੍ਹੀ ਜਿਹੀ ਜਿਹੜੀ ਸੜਕ ਸੀਗੀ ਉਹਦੇ ਤੇ ਬੈਂਡ ਵੀ ਸੀਗਾ। ਔਰ ਨਾਲ ਦੀ ਨਾਲ RCMP ਦੇ ਕਾਰਪੋਰਲ ਮੈਥਿਊ ਹਾਵਲ ਹੋਰਾਂ ਨੇ ਇਹ ਕਲੀਅਰ ਕੀਤਾ ਵੀ ਇਹਦੇ ਵਿੱਚ ਕਿਸੇ ਦੀ ਵੀ ਕੋਈ ਸ਼ਰਾਬ ਵਗੈਰਾ ਨਹੀਂ ਸੀ ਪੀਤੀ ਹੋਈ। ਹਾਂ, ਉਹ ਕਹਿੰਦੇ ਵੀ ਮੌਸਮ ਨੇ ਹੀ ਜਿਹੜਾ ਸਭ ਤੋਂ ਵੱਡਾ ਜਿਹੜਾ ਫੈਕਟਰ ਹੈ ਇਸ ਐਕਸੀਡੈਂਟ ਵਿੱਚ ਹੋਇਆ ਹੈ। ਦਰਅਸਲ ਜੀ ਪਿਛਲੇ ਦਿਨਾਂ ਦਾ ਇਹ ਜਿਹੜਾ ਮੌਸਮ ਆ, ਇਹਨੇ ਕਾਫੀ ਸੜਕਾਂ ਦੇ ਉੱਤੇ ਖਰਾਬੀ ਕੀਤੀ ਆ। ਪਿਛਲੇ ਦਿਨੀ ਇੱਕ 61 ਸਾਲਾਂ ਦੀ ਔਰਤ ਜਿਹੜੀ ਆ ਉਹ ਸਹਿਬਾ ਬੀਚ ਦੇ ਉੱਤੇ ਉਹਦੀ ਮੌਤ ਹੁੰਦੀ ਆ। ਉੱਥੇ ਇੱਕ ਐਕਸੀਡੈਂਟ ਹੁੰਦਾ, ਉੱਥੇ ਵੀ ਇੱਕ ਪਿਕਅਪ ਦੂਸਰਾ ਸੈਮੀ ਟਰੱਕ ਜਿਹੜਾ ਸੀਗਾ ਇਨਵੋਲਵ ਸੀਗਾ ਜੀ ਤੇ ਹੋਰ ਕਈ ਵਹੀਕਲ ਇਨਵੋਲਵ ਸੀ, ਜਿਹਦੇ ਵਿੱਚ ਇੱਕ 61 ਸਾਲਾਂ ਦੀ ਔਰਤ ਜਿਹੜੀ ਆ ਉਹ ਮਾਰੀ ਜਾਂਦੀ ਆ। ਔਰ ਇੱਕ 9 ਸਾਲਾਂ ਦੀ ਲੜਕੀ ਜਿਹੜੀ ਆ ਉਹ ਇੱਕ ਦੋ ਵਹੀਕਲਾਂ ਦਾ ਐਕਸੀਡੈਂਟ ਹੁੰਦਾ ਹਾਈਵੇ 36 ਤੇ ਤੇ ਹਾਈਵੇ 13 ਤੇ। ਇਹ ਕਿਲਮ ਤੋਂ ਥੋੜ੍ਹਾ ਜਿਹਾ ਚੜ੍ਹਦੇ ਵਾਲੇ ਪਾਸੇ ਨੂੰ ਆ ਜਿੱਥੇ ਇਹ ਐਕਸੀਡੈਂਟ ਹੁੰਦਾ ਤੇ ਉੱਥੇ 9 ਸਾਲਾਂ ਦੀ ਬੱਚੀ ਜਿਹੜੀ ਆ ਉਹਦੇ ਵਿੱਚ ਮਾਰੀ ਗਈ। ਅਲਬਰਟਾ ਦੀ RCMP ਨੇ ਇੱਕ ਹੋਰ ਕਨਫਰਮ ਕੀਤਾ ਕਿ ਅੱਜ ਇੱਕ ਹੋਰ ਵਿਅਕਤੀ ਦੀ ਵੀ ਮੌਤ ਹੋਈ ਆ, ਜਿਹੜੀ ਰੈੱਡ ਐਰੋ ਟਰਾਂਸਪੋਰਟ ਬੱਸ ਸੀਗੀ। ਇਹ ਰੈੱਡ ਵਾਟਰ ਦੇ ਨੇੜੇ ਐਕਸੀਡੈਂਟ ਹੁੰਦਾ ਜਿਹਦੇ ਵਿੱਚ ਉਹ ਵਿਅਕਤੀ ਦੀ ਮੌਤ ਹੋਈ ਆ। ਔਰ ਫਿਰ ਲੋਕਾਂ ਨੂੰ ਇਹ RCMP ਵੱਲੋਂ ਗੱਲਾਂ ਕਹੀਆਂ ਜਾ ਰਹੀਆਂ ਜੀ ਵੀ ਤੁਸੀਂ ਸੜਕਾਂ ਦੇ ਉੱਤੇ ਅਗਰ ਕਾਰਾਂ ਲੈ ਕੇ, ਟਰੱਕ ਲੈ ਕੇ ਜਾ ਰਹੇ ਹੋ ਤੇ ਬੜਾ ਧਿਆਨ ਰੱਖਣ ਦੀ ਲੋੜ ਹੈ, ਖਾਸ ਕਰਕੇ ਸਵੇਰੇ ਅਤੇ ਸ਼ਾਮ ਨੂੰ ਤੇ ਰਾਤ ਨੂੰ ਹਨੇਰੇ ਦੇ ਵਿੱਚ ਵੀ ਬੜੀ ਪ੍ਰੋਬਲਮ ਆ ਸਕਦੀ ਆ, ਕਿਉਂਕਿ ਹਜੇ ਵੀ ਤਾਪਮਾਨ ਜਿਹੜੇ ਆ ਉਹ 0 ਡਿਗਰੀ ਤੋਂ ਥੱਲੇ ਹੀ ਚੱਲ ਰਹੇ ਨੇ ਰਾਤਾਂ ਨੂੰ। Channel punjabi ਲਈ ਕੁਲਮੀਤ ਸਿੰਘ ਸੰਘਾ, ਐਡਮੰਟਨ।
ਖਬਰਾਂ ਤੇ ਜਾਣਕਾਰੀਆਂ ਦਾ ਸਿਲਸਿਲਾ ਫਿਲਹਾਲ ਇੱਥੇ ਮੁੱਕਦਾ ਹੈ। ਨਵੀਆਂ ਤੇ ਤਾਜ਼ਾ ਖਬਰਾਂ ਲੈ ਕੇ ਫਿਰ ਤੋਂ ਹਾਜ਼ਰ ਹੋਵਾਂਗੇ। ਇਜਾਜ਼ਤ ਚਾਹੁੰਦੇ ਹਾਂ, ਧੰਨਵਾਦ।